ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦੇ ਅੱਜ ਦੇ ਬਲੌਗ 'ਚ। ਜਾਨਵਰ ਲਿਬੜੇ ਜ਼ਰੂਰ ਆ, ਪਰ ਤੁਹਾਨੂੰ ਇੱਕ ਇੱਕ ਮੋਟਾ ਜਿਹਾ ਵਿਊ ਦਿਖਾਉਂਦੇ ਤਾਂ ਕਿ ਤੁਹਾਨੂੰ ਸਾਰੇ ਸੱਜਣਾਂ ਨੂੰ ਆਉਣਾ ਜਾਣਾ ਸੌਖਾ ਹੋ ਜਾਵੇ ਵੀ ਕੀ ਕੀ ਕੁਆਲਿਟੀਆਂ ਖੜੀਆਂ ਆ। ਬੱਚਿਆਂ ਦੀ ਕੁਆਲਿਟੀ ਆ ਜਿਹੜੇ ਮੰਨ ਲਓ ਸਾਲ ਤੋਂ ਅੰਡਰ ਅੰਡਰ ਆ ਸਾਰੇ, ਇੱਕ ਦੋ ਜਾਨਵਰ ਸਾਲ ਤੋਂ ਉੱਤੇ, ਮੰਨ ਲਓ ਤੇਰਾਂ ਚੌਦਾਂ ਮਹੀਨੇ ਨਕਾਂਦੀ ਆ ਸਾਰੇ। ਸਾਰਿਆਂ ਤੋਂ ਪਹਿਲਾਂ ਤਾਂ ਮਹੂਆ ਬੱਚੀ ਚੈੱਕ ਕਰ ਲਓ, ਸਾਲ ਉਮਰ ਆ, ਚੇਤਕ ਦੀ ਬੱਚੀ ਆ, ਕਾਂਟੇ ਦੀ ਪੋਤੀ ਆ। ਬਾਈ ਜਗਵੀਰ ਭੁੱਲਰ ਹੁਣੇ ਭੁੱਲਰਾਂ ਵਾਲੇ, ਉਹਨਾਂ ਕੋਲ ਇਹਦਾ ਬਾਪ ਆ ਜੀ। ਮਹੂਆ ਰੰਗ ਦੀ ਬੱਚੀ, ਸਿਰਫ ਮੱਥੇ ਬਲੇਕ ਦੀ ਆ, ਐਕਟਿਵ ਪੂਰੀ ਆ, ਕੱਦ ਕੁੱਦ ਸੋਹਣਾ ਕੱਢੂ। ਤੇ ਨੰਬਰ ਦੋ ਤੇ ਆ ਮੱਥੇ ਪਟੇ ਦੀ ਚੈੱਕ ਕਰ ਲਓ, ਤਿੰਨ ਪੈਰ ਚਿੱਟੇ, ਮੱਥੇ ਪਟਾ, ਜੈ ਮੰਗਲ ਆ, ਦਲਵਾਗ ਦੀ ਪੋਤੀ ਆ, ਵਿਕਾਸ ਦੀ ਇਹਦੀ ਮਾਂ, ਦਲਵੰਸ ਇਹਦੇ ਪਿਓ ਦਾ ਨਾਂ ਤੇ ਗੋਲਡਨ ਸਟਾਰ ਦੀ ਇਹਦੀ ਦਾਦੀ ਹੈ ਜੀ। ਤੇ ਆਹ ਕੱਲਾਂ ਵਾਲੇ ਚੇਤਕ ਦਾ ਬੱਚਾ, ਇੱਕ ਵੀ ਸਪੌਟ ਨਹੀਂ ਇਹਦੇ, ਪੰਦਰਾਂ ਸੋਲਾਂ ਮਹੀਨੇ ਉਮਰ ਹੋ ਗਈ, ਕੱਦ ਕੁੱਦ ਸੋਹਣਾ ਕੱਢ ਗਿਆ। ਤੇ ਆਹ ਨੁਕਰੀ ਬੱਚੀ ਕੱਲਾਂ ਵਾਲੇ ਚੇਤਕ ਦੀ ਹੈ ਜੀ, ਚੌਦਾਂ ਪੰਦਰਾਂ ਮਹੀਨੇ ਇਹਦੀ ਉਮਰ ਹੋ ਗਈ। ਇਹ ਵੀ ਮੰਨ ਲਓ ਸਪੌਟ ਲੈਸ ਹੀ ਆ, ਕੱਦ ਕੁੱਦ ਚੰਗਾ, ਕੁੰਡੀ ਵਾਲਾ ਕੰਨ, ਨੁਕਰੀ ਆ, ਬਾਲ ਭੋਰੀਆਂ ਦੀ ਸਾਫ ਆ ਜੀ। ਤੇ ਆਹ ਵਛੇਰਾ ਸੇਲ ਹੋਇਆ ਹੋਇਆ ਜਿਹੜਾ ਮੂਹਰੇ ਕਾਲਾ ਫਿਰਦਾ, ਨੀਲੀ ਵਛੇਰੀ ਆ, ਸੰਜਾਫ, ਨੀਲੀ ਸੰਜਾਫ, ਅੱਠ ਮਹੀਨੇ ਉਮਰ ਹੋ ਗਈ ਹੈ ਜੀ ਤਕਰੀਬਨ, ਅੱਠ ਮਹੀਨੇ ਬੱਚੀ ਇਹਦੀ ਉਮਰ ਆ ਜੀ। ਤੇ ਆਹ ਚੈੱਕ ਕਰੋ ਮੱਝੂ ਕੇ ਲਾਈਨ ਤੇ ਦੂਜੀ ਹੈਗੀ ਆ ਆਲੀਸ਼ਾਨ ਲਾਈਨ। ਆਹ ਜਿਹੜੀ ਬੱਚੀ ਆ ਇਹ ਆਲੀਸ਼ਾਨ ਲਾਈਨ ਚੋਂ ਆ, ਦਲਵਾਗ ਦੀ ਪੜਪੋਤੀ ਆ ਰਣੀਏ ਵਾਲੇ ਦੀ, ਦਲਰਾਜ ਚੈਂਪੀਅਨ ਦਲਰਾਜ ਦੀ ਪੋਤੀ ਆ ਗਈ। ਬਾਈ ਕਾਲੇ ਕਾਲੇ ਕੋਲ ਘੋੜਾ ਆਪਣਾ ਗੁਰੂ ਸਰ ਵਾਲਿਆਂ ਕੋਲ, ਕਾਲੇ ਸਰਪੰਚ ਕੋਲ, ਤੇ ਯੁਵਰਾਜ ਉਹਦੀ ਬੱਚੀ ਆ। ਦੇਖੋ ਗਰਦਨ ਗੁਰਦਨ, ਇਹਦੀ ਭੈਣ ਦੇਵਰਾਜ ਰਣੀਏ ਦੀ ਆ, ਚੰਗੀ ਹਾਈਟ ਦੀ ਆ। ਤੇ ਆਹ ਬੱਚੀ ਅਨਮੋਲ ਰਤਨ ਦੀ ਚੇਤਕ ਦੀ ਪੋਤੀ, ਇੱਕ ਵੀ ਸਪੌਟ ਨਹੀਂ, ਨਮਾਏ ਤੇ ਵੀ ਨਹੀਂ ਇੱਕ ਸਪੌਟ ਨਿਕਲੂ ਇਹਦੇ, ਜਮਾ ਸਾਫ। ਸੱਤ ਕੁ ਮਹੀਨੇ ਸਿਗੜੀ ਦੰਦੀ, ਹਜੇ ਪੱਟੀ ਨਹੀਂ। ਤੇ ਇੱਕ ਆ ਮੁੜੀਆਂ ਇਧਰੋਂ। ਤੇ ਆਹ ਜਿਹੜਾ ਬੱਚਾ ਇਹ ਮੱਝੂ ਕੇ ਲੈਣ ਦਾ ਫਤਿਹ ਦਾ ਪੋਤਾ ਜੀ, ਗੁਰਫਤਿਹ ਦਾ, ਬਾਈ ਪਮਾਲ ਵਾਲਿਆਂ ਕੋਲ ਆ ਗੁਰਫਤਿਹ, ਉਹਦਾ ਬੱਚਾ ਜਿਹੜਾ ਉਹ ਫਿਰਦਾ ਮੱਥੇ ਫੁੱਲ ਦਾ, ਨੀਲਾ ਹੋ ਜੂ ਮੈਂ ਤਾਂ ਜਿੰਨੀ ਕੁ ਬੱਚੇ ਦੀ ਨੀਲਾ ਬਣੂ। ਤੇ ਬਾਕੀ ਨੰਬਰ ਕਰ ਲਿਓ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਤੇ ਬਾਹਰ ਕੋਲ ਹੋ ਜਾ ਤੂੰ। ਤੇ ਇੱਕ ਬੱਚੀ ਰਹਿ ਗਈ ਚੰਬੀ ਨੂਰੇ ਦੀ, ਉਹ ਦਿਖਾ ਦੇ ਤੁਹਾਨੂੰ। ਨੀਲੀ ਚੰਬੀ ਬੱਚੀ ਆ ਨੂਰੇ ਦੀ, ਸਾਲ ਕੁ ਉਮਰ ਹੈ ਇਹਦੀ। ਤੇ ਨੰਬਰ ਤਾਂ ਤੁਹਾਨੂੰ ਦੇਤਾ, ਜਿਹੜੇ ਵੀ ਸੱਜਣ ਦੇ ਜਿਹੜਾ ਜਾਨਵਰ ਪਸੰਦ ਹੋਇਆ ਸੰਪਰਕ ਕਰ ਲਿਓ। ਮਿਲਦੇ ਆ ਨਵੀਂ ਵੀਡੀਓ ਨੂੰ, ਧੰਨਵਾਦ।